ਭੋਤਨੇ ਤੋਂ ਵੀ ਦਿਖ ਰਿਹਾ ਕਹਿੰਦੇ ਬਾਈ, ਭੋਤਨਾ ਪਿੰਡ ਮੋਗਾ ਰੋਡ ਤੇ ਦੇਖ, ਆਪਾਂ ਕਹਿ ਦਈਏ ਵੀ ਮੋਗਾ ਰੋਡ ਤੋਂ ਵੀ ਇਹ ਦਿਸ ਰਿਹਾ ਹੈਗਾ। dhaula trident ਚ ਲਾਡੀ ਧਾਲੀਵਾਲ। ਹਾਂਜੀ ਬਾਈ, IOL ਚ ਹੈ, ਠੀਕ ਹੈ। IOL ਦੇ ਵਿੱਚ ਨਹੀਂ ਹੈਗਾ ਬਾਈ, ਕਹਿੰਦਾ trident ਦੇ ਵਿੱਚ ਹੈ। ਓਕੇ ਓਕੇ ਓਕੇ, ਕਿਉਂਕਿ IOL ਦਾ ਤੇ trident ਦਾ ਪਲਾਟ ਵੀ ਉਹ ਇਕੱਠਾ ਹੈਗਾ ਇਹ। ਹੁਣ ਰੱਬ ਜਾਣਦਾ ਹੋਗਾ ਵੀ ਕੀ ਹੋਇਆ ਹੋਊਗਾ। ਬਸ ਅਰਦਾਸ ਆਪਾਂ ਕਹਿ ਸਕਦੇ ਹਾਂ ਵੀ ਉਮੀਦ ਇਹੀ ਕਰ ਸਕਦੇ ਹਾਂ ਵੀ ਕਿਸੇ ਵੀਰ ਭਰਾ ਭੈਣ ਦੀ ਇੱਥੇ ਹਾਦਸੇ ਦੇ ਵਿੱਚ ਕੋਈ ਜਾਨ ਨਾ ਗਈ ਹੋਵੇ। ਬਾਕੀ ਚੀਜ਼ਾਂ ਚਲੋ ਬਣਦੀਆਂ ਰਹਿੰਦੀਆਂ ਨੇਗੀਆਂ, ਉਹ ਚੀਜ਼ਾਂ ਦਾ ਕੋਈ ਉਹ ਨਹੀਂ ਹੈ, ਕਿਸੇ ਦੀ ਜਾਨ ਨਾ ਗਈ ਹੋਵੇ ਬਸ। ਤੇ ਦੇਖੋ ਕਿੰਨੀ ਭਿਆਨਕ ਅੱਗ ਹੈਗੀ ਜਿਹੜੀ ਐਡੀ ਦੂਰ ਤੋਂ ਦਿਸ ਰਹੀ ਹੈਗੀ। ਖੈਰ ਹੀ ਕਰੇ ਰੱਬ, ਬਸ ਕਿਸੇ ਦੀ ਜਾਨ ਮਾਲ ਦਾ ਨਾ ਹੋਇਆ ਹੋਵੇ। ਅੰਦਰੋਂ ਖੜਕਾ ਬਹੁਤ ਹੋ ਰਿਹਾ, ਜਿਵੇਂ ਜੋਰਾਂ ਦੇ ਉੱਤੇ ਪਾਣੀ ਛਿੜਕਿਆ ਜਾ ਰਿਹਾ ਹੁੰਦਾ ਜਾਂ ਹੋਰ ਹੈ। ਬਹੁਤ ਜ਼ਿਆਦਾ ਭਿਆਨਕ ਅੱਗ, ਬਹੁਤ ਜ਼ਿਆਦਾ ਭਿਆਨਕ, ਕਿਉਂਕਿ ਪੂਰਾ ਅਸਮਾਨ ਵੀ ਲਾਲ ਹੋ ਗਿਆ ਸੀ, ਪੂਰਾ ਅਸਮਾਨ ਲਾਲ ਹੋ ਗਿਆ ਸੀ। ਕਿਉਂਕਿ ਇੱਕ ਚੀਜ਼ ਲੱਗਦੀ ਆ ਵੀ ਇਸ ਤਰ੍ਹਾਂ ਦੀ ਜਿਹੜੀ ਪਰਾਲੀ ਨੂੰ ਜਾਂ ਅੱਗ ਇਹਨੂੰ ਤੂੜੀ ਨੂੰ ਲੱਗਦੀ ਆ, ਇਹਨੂੰ ਬੁਝਾਉਣਾ ਤਾਂ ਮੁਸ਼ਕਲ ਆ, ਕਿਉਂਕਿ ਪਾਣੀ ਨਾਲ ਨਹੀਂ ਇਹ ਅੱਗ ਬੁਝਦੀ ਹੈਗੀ। ਵੈਸੇ ਇਸ ਇੰਡਸਟਰੀ ਕੋਲੇ ਪ੍ਰਬੰਧ ਤਾਂ ਬਹੁਤ ਹੋਊਗਾ, ਇੰਨਾ ਮੈਨੂੰ ਪਤਾ ਗਾ ਵੀ ਜੇ ਬਾਈ ਚਾਂਸ ਕਿਸੇ ਨੂੰ ਕੋਈ ਮਾੜਾ ਮੋਟਾ ਕੋਈ ਹੋਇਆ ਵੀ ਤਾਂ ਉਸ ਚੀਜ਼ ਤੇ ਕੰਟਰੋਲ ਹੋ ਜਾਊਗਾ। ਇਹ ਹੈਗੀ ਬਾਈ ਫੋਟੋ ਫਤਿਹਗੜ੍ਹ ਛੰਨਾ ਪਿੰਡ ਦਾ ਏਰੀਆ ਹੈਗਾ, ਉੱਦਾਂ ਧੌਲੇ 'ਚ ਆ ਜਾਂਦੀ ਹੈ ਇਹ factory, trident factory. ਕਿਉਂਕਿ ਲਾਟਾਂ ਹਲੇ ਘੱਟ ਨਹੀਂ ਰਹੀਆਂ, ਲਾਟਾਂ ਬਹੁਤ ਜ਼ਿਆਦਾ ਵੱਧ ਰਹੀਆਂ, ਕਿਉਂਕਿ ਹਵਾ ਤੇਜ਼ ਆ ਜਿਹੜੀ, ਤੇਜ਼ ਹਵਾ ਕਰਕੇ ਇਹ ਬਹੁਤ ਵੱਧ ਗਈ।